ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਪਟਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸੋਲਾਂ ਸੌ ਛਿਆਹਠ ਈਸਵੀ ਨੂੰ ਹੋਇਆ। ਅਸਲ ਦੇ ਵਿੱਚ ਜਿਹੜੀ ਪਟਨਾ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਹੈ ਨਾ ਪਿਆਰਿਓ, ਇਹ ਧਰਤੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਚਰਨ ਮੁਬਾਰਕ ਧਰਤੀ ਹੈ। ਤੁਹਾਡੇ ਵਿੱਚ ਜਿਨ੍ਹਾਂ ਨੇ ਕਦੇ ਆਪ ਹਿਸਟਰੀ ਨੂੰ ਪੜ੍ਹਿਆ ਹੋਵੇਗਾ, ਉਹਨਾਂ ਨੂੰ ਪਤਾ ਹੋਵੇਗਾ, ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਪ੍ਰਚਾਰ ਕਰ ਰਹੇ ਸੀ ਤੇ ਚੱਲਦੇ ਚੱਲਦੇ ਧੰਨ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਜਿੱਥੇ ਅੱਜ ਗਊ ਘਾਟ ਗੁਰਦੁਆਰਾ ਸਾਹਿਬ ਬਣਿਆ, ਮਹਾਰਾਜ ਇਸ ਜਗ੍ਹਾ ਤੇ ਪਹੁੰਚੇ। ਉੱਥੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਚੋਜ ਵਰਤਾਇਆ। ਭਾਈ ਮਰਦਾਨੇ ਦੇ ਹੱਥਾਂ ਦੇ ਵਿੱਚ ਬੜਾ ਕੀਮਤੀ ਲਾਲ ਸਤਿਗੁਰੂ ਨੇ ਦਿੱਤਾ। ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਆਹ ਬੇਸ਼ਕੀਮਤੀ ਲਾਲ ਲੈ ਜਾਓ ਤੇ ਇਹਨੂੰ ਵੇਚ ਕੇ ਆਪਣਾ ਪ੍ਰਸ਼ਾਦਾ ਪਾਣੀ ਛਕ ਲੈਣਾ। ਭਾਈ ਮਰਦਾਨਾ ਜੀ ਉਸ ਕੀਮਤੀ ਲਾਲ ਨੂੰ ਆਪਣੇ ਹੱਥ ਵਿੱਚ ਲੈ ਕੇ ਤੁਰੇ ਨੇ। ਜਦੋਂ ਪਟਨੇ ਦੀਆਂ ਗਲੀਆਂ ਵਿੱਚ ਦੀ ਲੰਘ ਰਹੇ ਸਨ, ਕੋਈ ਭਾਈ ਮਰਦਾਨਾ ਜੀ ਨੂੰ ਕੱਪੜੇ ਭੇਟਾ ਕਰ ਰਿਹਾ ਸੀ, ਕੋਈ ਮਾਇਆ ਭੇਟਾ ਕਰ ਰਿਹਾ ਸੀ, ਕੋਈ ਕੀਮਤੀ ਸੁਗਾਤਾਂ ਭੇਟਾ ਕਰ ਰਿਹਾ ਸੀ। ਚੱਲਦੇ ਚੱਲਦੇ ਭਾਈ ਮਰਦਾਨਾ ਜੀ ਜਦੋਂ ਸਾਲਸ ਰਾਏ ਜੌਹਰੀ ਦੇ ਕੋਲ ਗਏ, ਜਿਹੜਾ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਸੀ। ਜਦੋਂ ਭਾਈ ਮਰਦਾਨਾ ਜੀ ਨੇ ਆਪਣਾ ਲਾਲ ਸਾਲਸ ਰਾਏ ਜੌਹਰੀ ਨੂੰ ਵਿਖਾਇਆ, ਉਹਨੇ ਆਪਣੀ ਜੇਬ ਵਿੱਚੋਂ ਸੌ ਰੁਪਈਆ ਕੱਢਿਆ ਤੇ ਉਸ ਲਾਲ ਨੂੰ ਮੱਥਾ ਟੇਕਿਆ। ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ, ਕਹਿਣ ਲੱਗੇ, ਮੈਂ ਪਟਨੇ ਦੀਆਂ ਗਲੀਆਂ ਵਿੱਚ ਦੀ ਲੰਘਿਆ ਆ ਰਿਹਾ ਸੀ, ਕੋਈ ਕੱਪੜੇ ਦਾਨ ਕਰ ਰਿਹਾ ਸੀ, ਕੋਈ ਕੁਛ ਪੈਸੇ ਦੇ ਰਿਹਾ ਸੀ, ਤੁਸੀਂ ਇੱਕ ਸੌ ਰੁਪਈਆ ਕੱਢਿਆ ਤੇ ਇਸ ਲਾਲ ਨੂੰ ਮੱਥਾ ਟੇਕਿਆ ਹੈ। ਮੈਂ ਤਾਂ ਲਾਲ ਤੁਹਾਡੇ ਕੋਲੇ ਤਾਂ ਵੇਚਣ ਵਾਸਤੇ ਆਇਆ ਕਿ ਮੈਨੂੰ ਥੋੜੇ ਬਹੁਤ ਪੈਸੇ ਦੇ ਦਿਓ, ਇਹਦੇ ਨਾਲ ਮੈਂ ਪ੍ਰਸ਼ਾਦਾ ਪਾਣੀ ਛਕ ਸਕਾਂ। ਸਾਲਸ ਰਾਏ ਜੌਹਰੀ ਜਿਹੜਾ ਬੜਾ ਇਮਾਨਦਾਰ ਸੀ, ਕਿੰਨੀ ਨੀਅਤ ਸਾਫ਼ ਹੋਏਗੀ। ਮਹਾਰਾਜ ਨੇ ਬਾਣੀ ਚ ਕਿਹਾ ਨਾ, ਜਿਹੜਾ ਅਸਲ ਗੁਰੂ ਦਾ ਪਿਆਰਾ ਹੈ ਨਾ, ਉਹਦੀ ਨੀਅਤ ਵਿੱਚ ਕਦੇ ਖੋਟ ਨਹੀਂ ਆਉਣੀ ਚਾਹੀਦੀ। ਤੇ ਖਿਆਲ ਕਰਿਆ ਜੇ, ਜਿਸ ਸਿੱਖ ਦੀ ਨੀਅਤ ਵਿੱਚ ਖੋਟ ਆ ਗਈ ਨਾ, ਉਹਦੇ ਘਰ ਕਦੇ ਭਾਗ ਨਹੀਂ ਲੱਗਦੇ। ਜਿਹੜੇ ਸੱਚੀ ਨੀਅਤ ਲੈ ਕੇ ਆਉਂਦੇ ਨੇ, ਜਿਹੜੇ ਸਾਫ਼ ਨੀਅਤ ਲੈ ਕੇ ਚੱਲਦੇ ਨੇ, ਗੁਰੂ ਨਾਨਕ ਦਾ ਘਰ ਕਦੇ ਵੀ ਉਹਦੇ ਘਰ ਵਿੱਚ ਕਮੀ ਨਹੀਂ ਰਹਿਣ ਦਿੰਦਾ।
ਜਿਹੜਾ ਸਾਲਸ ਰਾਏ ਜੌਹਰੀ ਸੀ, ਬੜਾ ਨੀਅਤ ਦਾ ਸਾਫ਼ ਸੀ। ਉਹਨੇ ਭਾਈ ਮਰਦਾਨਾ ਜੀ ਨੂੰ ਆਖਿਆ, ਭਾਈ ਮਰਦਾਨਾ ਜੀ, ਜਿਹੜਾ ਲਾਲ ਤੁਹਾਡੇ ਹੱਥਾਂ ਵਿੱਚ ਹੈ ਨਾ, ਇਸ ਲਾਲ ਦੀ ਇੰਨੀ ਕੀਮਤ ਹੈ, ਮੈਂ ਸਾਰਾ ਕੁਛ ਆਪਣਾ ਵੇਚ ਦੇਵਾਂ, ਪਰ ਭਾਈ ਮਰਦਾਨਾ ਜੀ ਮੈਂ ਇਹਦੀ ਕੀਮਤ ਨਹੀਂ ਤਾਰ ਸਕਦਾ। ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ। ਸਾਲਸ ਰਾਏ ਜੌਹਰੀ ਕਹਿੰਦਾ, ਇਸੇ ਕਰਕੇ ਮੈਂ ਸੌ ਰੁਪਈਆ ਤੁਹਾਡੇ ਹੱਥਾਂ ਤੇ ਰੱਖ ਕੇ ਇਸ ਲਾਲ ਨੂੰ ਮੱਥਾ ਟੇਕਿਆ ਹੈ ਤਾਂ ਕਿ ਇਹਦੀ ਕੀਮਤ ਬਹੁਤ ਜ਼ਿਆਦਾ ਹੈ। ਭਾਈ ਮਰਦਾਨਾ ਜੀ ਹੈਰਾਨ ਹੋਏ ਤੇ ਭਾਈ ਮਰਦਾਨਾ ਜੀ ਉਹ ਲਾਲ ਲੈ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜਦੋਂ ਕੋਲ ਗਏ ਤੇ ਸਾਰੀ ਘਟਨਾ ਬਿਆਨ ਕੀਤੀ। ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਚੱਲ ਕੇ ਭਾਈ ਸਾਲਸ ਰਾਏ ਜੌਹਰੀ ਦੇ ਕੋਲ ਆਏ। ਜਿਸ ਤਖਤ ਤੇ ਸਿੱਖੋ ਜਾ ਕੇ ਅੱਜ ਮੱਥਾ ਟੇਕਦੇ ਹੋ ਨਾ, ਜਿਹਨੂੰ ਆਪਾਂ ਹਰਮੰਦਰ ਸਾਹਿਬ ਪਟਨਾ ਸਾਹਿਬ ਦਾ ਤਖਤ ਕਹਿੰਦੇ ਆ, ਉਹ ਤਖਤ ਉਸ ਜਗ੍ਹਾ ਤੇ ਬਣਿਆ ਹੈ ਜਿਸ ਜਗ੍ਹਾ ਤੇ ਭਾਈ ਸਾਲਸ ਰਾਏ ਜੌਹਰੀ ਦਾ, ਬੋਲੋ ਜੀ, ਘਰ ਸੀ। ਜਦੋਂ ਮਹਾਰਾਜ ਉਹਦੇ ਘਰ ਵਿੱਚ ਗਏ, ਸਾਲਸ ਰਾਏ ਜੌਹਰੀ ਦੇ ਹੱਥ ਜੁੜੇ ਨੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕ ਕੇ ਕਹਿਣ ਲੱਗਾ, ਮਹਾਰਾਜ ਕਿਰਪਾ ਕਰਕੇ ਮੇਰੇ ਘਰ ਵਿੱਚ ਰਹਿਣ ਬਸੇਰਾ ਕਰੋ। ਉੱਥੇ ਮਹਾਰਾਜ ਨੇ ਫਿਰ ਇੱਕ ਬਚਨ ਵਰਤਿਆ, ਆਖਿਆ, ਸਾਲਸ ਰਾਏ ਆਵਾਂਗੇ ਤੇਰੇ ਘਰ ਵਿੱਚ ਜ਼ਰੂਰ, ਪਰ ਇਸ ਜਾਮੇ ਵਿੱਚ ਨਹੀਂ, ਕਿਸੇ ਹੋਰ ਜਾਮੇ ਵਿੱਚ ਆਵਾਂਗੇ। ਤੇ ਮਹਾਰਾਜ ਦਾ ਬਚਨ ਫਿਰ ਉਦੋਂ ਪੂਰਾ ਹੋਇਆ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਉਸ ਜਗ੍ਹਾ ਤੇ ਗਏ। ਲੰਮਾ ਸਮਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਉਸ ਜਗ੍ਹਾ ਤੇ ਰੁਕੇ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕਹੇ ਸਨ, ਸਾਲਸ ਰਾਏ ਜੌਹਰੀ, ਏਦਾਂ ਦਾ ਵਰਤਾਰਾ ਤੇਰੇ ਘਰ ਵਿੱਚ ਵਾਪਰੇਗਾ, ਗੁਰੂ ਰਹਿੰਦੀ ਦੁਨੀਆ ਤੱਕ ਤੇਰੇ ਘਰੋਂ ਕਦੇ ਜਾਏਗਾ ਹੀ ਨਹੀਂ। ਇਹ ਬਚਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਨ। ਅੱਜ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦੋ ਟਾਈਮ ਉਸ ਜਗ੍ਹਾ ਤੇ ਹੁੰਦਾ ਹੈ ਜਿਸ ਜਗ੍ਹਾ ਤੇ ਭਾਈ ਸਾਲਸ ਰਾਏ ਜੌਹਰੀ ਦਾ ਘਰ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਸ ਜਗ੍ਹਾ ਤੇ ਠਹਿਰੇ, ਉਹਨਾਂ ਦਾ ਪਰਿਵਾਰ ਠਹਿਰਿਆ ਔਰ ਉਸੇ ਜਗ੍ਹਾ ਤੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ, ਬੋਲੋ ਜੀ, ਪ੍ਰਕਾਸ਼ ਹੋਇਆ।